ਬੋਲ।
ਹੈਲੋ।
ਹਾਂ ਬੋਲ। ਹੈਲੋ।
ਹੈਲੋ। ਹੈਲੋ। ਆ ਮਗਰ ਟ੍ਰੇਨ ਆਉਂਦੀ ਆ, ਘੜੀ ਮਗਰੋਂ ਟੋਂ।
ਹਾਂ ਬੋਲ।
ਉਹ ਹੋਰ ਕੋਈ ਲਫ਼ਜ਼ ਨਹੀਂ ਆਉਂਦਾ? ਇੱਕੋ ਹੀ ਗੱਲ ਫੜੀ, ਹਾਂ ਬੋਲ। ਗਾਂਹ ਵੀ ਕੋਈ ਤੁਰ ਪਾ, ਗੱਲ ਗੁੱਲ ਲਾ ਲਾ, ਕੀ ਕਹਿਣਾ ਗਾਹਾਂ। ਹਾਂ ਬੋਲ।
ਹਾਂ ਬੋਲ।
ਉਹ ਤੇਰੀ ਭੈਣ, ਉਹ ਬੰਦ ਕਰ ਇਹਨੂੰ ਤਾਂ। ਚੁੱਪ, ਮੈਨੂੰ ਭੈਣ ਚੋ ਹਾਸਾ ਨਹੀਂ ਆਉਂਦਾ। Hello. Hello. Hello.
ਚੁੱਪ ਕਰ ਗਈ ਦੁਬਾਰਾ ਫੋਨ, ਰੁਕ ਜਾ, ਕੱਟਤਾ ਉਹਨੇ।
Hello.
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 Hello. Hello.
Hello.
Hello ਬੋਲ।
ਹੈਲੋ।
ਹਾਂ ਬੋਲ। ਹੈਲੋ। ਬੋਲ ਪਾ, ਹੁਣ ਟ੍ਰੇਨ ਦੀਆਂ ਆਵਾਜ਼ਾਂ ਸੁਣਾਈ ਜਾਊਂ।
ਹਾਂ ਬੋਲ।
ਤੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ ਇੱਥੇ ਸਿਵਾ? ਹੈਲੋ। ਹੈਲੋ, ਹਾਂ ਬੋਲ।
Hello.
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 ਭੈਣ ਚੋਦਾ ਕੋਈ ਗੱਲ ਵੀ ਕਰ।
ਹੈਲੋ। ਉਹ ਮੈਂ ਕੀ ਕਰਦੇ ਆ?
ਹੈਲੋ।
ਕੀ ਕਰਦੇ ਮੈਂ ਕਿਹਾ?
ਹੈਲੋ।
ਉਹ ਭੈਣ ਦੀ ਲਾਨੇ ਤਾਂ ਬਾਜਾ ਕਰਨੀ ਹੈਗੀ ਭੈਣ।
ਬਾਜਾ ਕਰਨੀ।